P A U Ludhiana the swimming pool ਕਰਮਚਾਰੀਆਂ, ਉਨ ਵਿਦਿਆਰਥੀਆਂ ਅਤੇ ਆਮ ਲੋਕਾਂ ਲਈ ਖੁੱਲ੍ਹਿਆ। ਬੀਤੇ ਦਿਨੀ ਇੱਕ ਵਿਸ਼ੇਸ਼ ਸਮਾਰੋਹ ਦੌਰਾਨ ਪੀ ਏ ਯੂ ਦੇ ਵਾਈਸ ਚਾਂਸਲਰ ਨੇ ਯੂਨੀਵਰਸਿਟੀ ਦੇ ਸਵੀਮਿੰਗ ਪੂਲ ਨੂੰ ਕਰਮਚਾਰੀਆਂ, ਅਧਿਆਪਕਾਂ, ਵਿਦਿਆਰਥੀਆਂ ਅਤੇ ਆਮ ਲੋਕਾਂ ਲਈ ਖੋਲ੍ਹਣ ਦਾ ਉਦਘਾਟਨ ਕੀਤਾ। ਇਸ ਮੌਕੇ ਵਾਈਸ ਚਾਂਸਲਰ ਨੇ ਕਿਹਾ ਕਿ ਯੂਨੀਵਰਸਿਟੀ ਖੇਡਾਂ ਅਤੇ ਸਰੀਰਕ ਗਤੀਵਿਧੀਆਂ ਨੂੰ ਪ੍ਰਫੁੱਲਤ ਕਰਨ ਲਈ ਹਮੇਸ਼ਾ ਤਤਪਰ ਹੈ। ਇਸ ਪੂਲ ਦੀ ਸਾਂਭ ਸੰਭਾਲ ਅਤੇ ਸਾਫ਼ ਪਾਣੀ ਲਈ ਉਹਨਾਂ ਸੰਬੰਧਿਤ ਸਟਾਫ ਦੀ ਤਾਰੀਫ ਕਰਦਿਆਂ ਵਿਦਿਆਰਥੀਆਂ ਅਤੇ ਹੋਰ ਲੋਕਾਂ ਨੂੰ ਤੈਰਾਕੀ ਕਲਾ ਸਿੱਖਣ ਅਤੇ ਇਸ ਦਾ ਭਰਪੂਰ ਲਾਹਾ ਲੈਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਵਿਸ਼ੇਸ਼ ਗੱਲਬਾਤ ਕਰਦਿਆਂ ਤੈਰਾਕੀ ਕੋਚ ਸ਼੍ਰੀ ਅਜੈ ਸ਼ਰਮਾ ਨੇ ਦੱਸਿਆ ਕਿ ਇਸ ਤੈਰਾਕੀ ਤਾਲ ਦਾ ਸਮਾਂ ਮੁੰਡਿਆਂ ਲਈ ਸਵੇਰੇ ਛੇ ਵਜੇ ਤੋਂ ਸੱਤ ਵਜੇ ਤੱਕ ਅਤੇ ਕੁੜੀਆਂ ਲਈ ਸਵੇਰੇ ਸੱਤ ਵਜੇ ਤੋਂ ਅੱਠ ਵਜੇ ਤੱਕ ਰੱਖਿਆ ਗਿਆ ਹੈ। ਪਰਿਵਾਰਾਂ ਸਮੇਤ ਤੈਰਾਕੀ ਦਾ ਆਨੰਦ ਲੈਣ ਵਾਲੇ ਸ਼ਾਮ ਚਾਰ ਤੋਂ ਪੰਜ ਵਜੇ ਤੱਕ ਇੱਥੇ ਆ ਸਕਦੇ ਹਨ। ਜਿਹੜੇ ਵਿਦਿਆਰਥੀ ਰਾਸ਼ਟਰੀ ਖੇਡ ਸੰਸਥਾ ਨਾਲ ਦਰਜ ਹਨ, ਉਹ ਸ਼ਾਮ ਪੰਜ ਤੋਂ ਛੇ ਵਜੇ ਤੱਕ ਅਤੇ ਮਰਦ ਅਤੇ ਬੱਚੇ ਸ਼ਾਮ ਛੇ ਤੋਂ ਸੱਤ ਵਜੇ ਤੱਕ ਤੈਰਾਕੀ ਦਾ ਆਨੰਦ ਉਠਾਉਣ ਲਈ ਇੱਥੇ ਆ ਸਕਦੇ ਹਨ। ਇਸ ਮੌਕੇ ਪੀਏਯੂ ਅਪ ਦੇ ਰਜਿਸਟਰਾਰ ਡਾਕਟਰ ਰਿਸ਼ੀਪਾਲ ਸਿੰਘ, ਨਿਰਦੇਸ਼ਕ ਵਿਦਿਆਰਥੀ ਭਲਾਈ ਡਾਕਟਰ ਨਿਰਮਲ ਜੌੜਾ, ਉਪ ਨਿਰਦੇਸ਼ਕ ਖੇਡ ਸ਼੍ਰੀਮਤੀ ਕਮਲਜੀਤ ਕੌਰ ਅਤੇ ਡਾਇਰੈਕਟੋਰੇਟ ਵਿਦਿਆਰਥੀ ਭਲਾਈ ਦਾ ਅਮਲਾ ਵੀ ਮੌਕੇ ਤੇ ਮੌਜੂਦ ਰਿਹਾ। ਪੀਏਯੂ ਲੁਧਿਆਣਾ ਤੋਂ Tehelka TV ਲਈ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਨਮਸਕਾਰ ਜੀ, ਮੈਂ ਅਜੇ ਸ਼ਰਮਾ। ਇੱਥੇ ਪੀਏਯੂ ਦੇ ਵਿੱਚ ਮੈਂ ਐਜ ਏ ਸਵਿਮਿੰਗ ਕੋਚ ਕੰਮ ਕਰ ਰਿਹਾ ਤੇ ਸਾਡਾ ਸਵਿਮਿੰਗ ਪੂਲ ਇਹ ਉੱਨੀ ਸੌ ਅਠਾਨਵੇਂ ਦੇ ਵਿੱਚ ਸ਼ੁਰੂ ਹੋਇਆ ਸੀ। ਇੱਥੇ ਕਈ ਸਟੇਟ ਲੈਵਲ ਦੇ competition, junior, sub junior, senior, school games ਸਾਰੇ ਕਰਵਾਏ ਜਾਂਦੇ ਨੇ। ਯੂਨੀਵਰਸਿਟੀ ਦੇ ਇੰਟਰ ਕਾਲਜ ਵਗੈਰਾ ਕਰਵਾਏ ਜਾਂਦੇ ਨੇ। ਇਸ ਸਟੂਡੈਂਟਾਂ ਨੂੰ ਅ, ਖੇਡਣ ਦੇ ਲਈ ਵੱਧ ਤੋਂ ਵੱਧ ਉਤਾ ਇਹਨਾਂ ਨੂੰ ਕਰਦੇ ਹਾਂ, ਪ੍ਰਮੋਟ ਕਰਦੇ ਹਾਂ। ਤੇ ਇਹ ਸਵਿਮਿੰਗ ਪੂਲ ਦੋ ਹਿੱਸਿਆਂ ਦੇ ਵਿੱਚ ਹੈਗਾ। ਇੱਕ ਪੰਜਾਹ ਮੀਟਰ ਦਾ ਸਵਿਮਿੰਗ ਪੂਲ ਹੈ, ਉਹਦੀ ਡੈਪਥ ਇੱਕ ਪੁਆਇੰਟ ਅੱਠ ਮੀਟਰ ਤੇ ਲੈਂਥ ਪੰਜਾਹ ਮੀਟਰ, ਇੱਕੀ ਮੀਟਰ ਚੌੜਾ। ਦੂਸਰਾ ਦਸ ਬਾਈ ਵੀਹ ਦਾ ਹੈ, ਉਹਦਾ ਦਸ ਮੀਟਰ ਬ੍ਰੈਡਥ, ਵੀਹ ਮੀਟਰ ਲੈਂਥ। ਉਹ ਵਾਰਮਿੰਗ ਅਪ ਸਵਿਮਿੰਗ ਪੂਲ ਵੀ ਕਹਿੰਦੇ ਆ, ਲਰਨਿੰਗ ਲਈ ਵੀ ਕਹਿੰਦੇ ਆ। ਇਹ ਹੁਣ ਪੰਦਰਾਂ ਅਪ੍ਰੈਲ ਤੋਂ ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਨੇ ਇਹਦਾ ਉਦਘਾਟਨ ਕੀਤਾ, ਦੁਬਾਰਾ ਸ਼ੁਰੂਆਤ ਹੋ ਗਿਆ ਸਾਡਾ ਸਵਿਮਿੰਗ ਪੂਲ। ਉਦੋਂ ਇਹਦੇ ਵਿੱਚ ਜੋ ਸਵਿਮਿੰਗ ਹੈ, ਇਹਨੂੰ ਅਕੁਐਟਿਕ ਵੀ ਕਿਹਾ ਜਾਂਦਾ ਹੈ। ਇਹਦੇ ਨਾਲ, ਸਵਿਮਿੰਗ ਦੇ ਨਾਲ ਸਾਡੇ ਸਰੀਰ ਦੀ ਵੱਧ ਤੋਂ ਵੱਧ ਐਕਸਰਸਾਈਜ਼ ਹੁੰਦੀ ਹੈ, ਬੈਸਟ ਐਕਸਰਸਾਈਜ਼ ਹੈ। ਇਹਨੂੰ ਸਵਿਮਿੰਗ ਨੂੰ ਮਦਰ ਆਫ ਗੇਮ ਵੀ ਕਿਹਾ ਜਾਂਦਾ ਹੈ। ਇਹਦੇ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ। ਅੱਜ ਕੱਲ੍ਹ ਦੇ ਬੱਚੇ ਜਿਵੇਂ ਕੋਈ ਟੀਵੀ ਤੇ, ਮੋਬਾਈਲਾਂ ਤੇ, ਲੈਪਟਾਪ ਤੇ ਉਹ ਕਰਦੇ ਨੇ। ਜਿਹੜਾ ਬੱਚਾ ਕੋਈ ਸਪੋਰਟਸ ਕਰਦਾ ਹੈ, ਉਹ ਫਿਜ਼ੀਕਲੀ ਫਿੱਟ ਹੁੰਦਾ ਹੈ। ਦਿਮਾਗੀ ਤੌਰ ਤੇ ਵੀ ਸਾਨੂੰ ਸਟਰੋਂਗ ਹੁੰਦਾ ਹੈ, ਤਾਂ ਜੋ ਲਾਈਫ ਦੇ ਵਿੱਚ ਜਦੋਂ ਕੰਪੀਟੀਸ਼ਨ ਲੜਦੇ ਨੇ ਬੱਚੇ, ਉਹ ਬੱਚੇ ਕਦੇ ਕੋਈ ਘੱਟ ਕੋਈ ਵੱਧ, ਜੇ ਕੋਈ ਹਾਰ ਗਿਆ ਕੋਈ ਜਿੱਤ ਗਿਆ, ਉਹਦੇ ਨਾਲ ਸਾਨੂੰ ਐ ਵੀ ਬੰਦੇ ਨੂੰ ਹੁੰਦਾ ਜੇ ਹਾਰ ਜਿੱਤ ਇਹ ਬਣੀਆਂ ਹੋਈਆਂ ਚੀਜ਼ਾਂ ਨੇ, ਨਹੀਂ ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ ਜੀ ਮੈਨੂੰ ਤਾਂ ਆਹ ਚੀਜ਼ ਨਹੀਂ ਮਿਲੀ ਜਾਂ ਇੱਦਾਂ ਨਹੀਂ ਮਿਲਿਆ। ਇਹਦੇ ਨਾਲ ਕੋਈ ਵੀ, ਵੈਸੇ ਤਾਂ ਸਾਰੀਆਂ ਸਪੋਰਟਸ ਦਾ ਇੱਕੋ ਹੀ ਮੋਟਿਵ ਹੁੰਦਾ ਵੀ ਸਾਨੂੰ ਮੈਂਟਲੀ ਤੌਰ ਤੇ ਸਟਰੋਂਗ ਕਰਦੀ ਹੈ ਇਹ। ਬਾਕੀ ਸਰੀਰਕ ਤੌਰ ਤੇ ਇਹਦੇ ਨਾਲ ਸਭ ਤੋਂ ਜ਼ਿਆਦਾ ਵਧੀਆ ਬੈਸਟ ਐਕਸਰਸਾਈਜ਼ ਹੈ ਇਹ। ਇੱਥੇ ਸਾਡੇ ਸਵੀਮਿੰਗ ਪੂਲ ਦੇ ਬੱਚੇ ਪ੍ਰੈਕਟਿਸ ਕਰਦੇ ਨੇ, ਸਾਡੇ ਯੂਨੀਵਰਸਿਟੀ ਦੇ ਐਨ ਐਸ ਓ ਦੇ ਕੰਪੀਟੀਸ਼ਨ ਵਾਲੇ ਨੇ, ਐਨ ਐਸ ਓ ਦੇ ਵੀ ਨੇ, ਕੰਪੀਟੀਸ਼ਨ ਵਾਲੇ ਵੀ ਨੇ, ਬਾਹਰੋਂ ਵੀ ਆ ਕੇ ਇੱਥੇ ਬੱਚੇ ਪ੍ਰੈਕਟਿਸ ਕਰਦੇ ਨੇ। ਸਵੇਰੇ ਸਾਡਾ ਛੇ ਤੋਂ ਸੱਤ ਬੋਆਇਜ਼ ਦਾ ਟਾਈਮ ਹੈ ਤੇ ਸੱਤ ਤੋਂ ਅੱਠ ਗਰਲਜ਼ ਦਾ ਟਾਈਮ ਹੈ। ਸ਼ਾਮ ਨੂੰ ਚਾਰ ਤੋਂ ਪੰਜ ਫੈਮਿਲੀ ਟਾਈਮ ਹੈ। ਪੰਜ ਤੋਂ ਛੇ ਸਾਡੇ ਐਨ ਐਸ ਓ ਤੇ ਕੰਪੀਟੀਸ਼ਨ ਵਾਲੇ ਬੱਚੇ ਹੁੰਦੇ ਨੇ, ਸ਼ਾਮ ਨੂੰ ਛੇ ਤੋਂ ਸੱਤ ਬੋਆਇਜ਼ ਦਾ ਟਾਈਮ ਹੁੰਦਾ। ਬਾਕੀ ਸਾਡੇ ਸਵੀਮਿੰਗ ਪੂਲ ਦਾ ਪਾਣੀ ਬਹੁਤ ਜ਼ਿਆਦਾ ਸਾਫ਼ ਹੈ। ਮੇਰਾ ਮਤਲਬ ਇਹ ਲੋਕ ਸਾਡੇ ਨੂੰ ਸਵੀਮਿੰਗ ਪੂਲ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਆ ਵੀ ਤੁਹਾਡਾ ਸਵੀਮਿੰਗ ਪੂਲ ਬਹੁਤ ਸਾਫ਼ ਹੈ। ਇਹ ਸਾਰਾ ਸਾਡੀ ਐਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਵਾਈਸ ਚਾਂਸਲਰ ਸਾਹਿਬ ਸਰਦਾਰ ਸਤਵੀਰ ਸਿੰਘ ਜੀ ਗੋਸਲ, ਰਜਿਸਟਰਾਰ ਸਾਹਿਬ ਡਾਕਟਰ ਰਿਸ਼ੀਪਾਲ ਸਿੰਘ ਔਰ ਸਾਡੇ ਡਾਇਰੈਕਟਰ ਨਿਰਮਲ ਜੌੜਾ ਜੀ, ਇਹਨਾਂ ਦੀ ਸਦਕਾ ਜਾਂਦਾ ਜਿਹੜਾ ਸਵੀਮਿੰਗ ਪੂਲ ਸਾਡਾ ਇਸ ਹਿਸਾਬ ਨਾਲ ਬਹੁਤ ਵਧੀਆ ਚੱਲ ਰਿਹਾ ਅਤੇ ਸ਼ੁਰੂ ਹੋ ਚੁੱਕਿਆ। ਮੇਰੇ ਵੱਲੋਂ ਸਾਰਿਆਂ ਨੂੰ ਇਸ ਸਵੀਮਿੰਗ ਪੂਲ 'ਤੇ ਆਉਣ ਲਈ ਮੈਂ ਸਾਰਿਆਂ ਨੂੰ ਨਿਮੰਤਰਨ ਦਿੰਦਾ ਵੀ ਵੱਧ ਤੋਂ ਵੱਧ ਜਾ ਕੇ ਜੁਆਇਨ ਕਰੋ ਅਤੇ ਆਪਣੀ ਸਿਹਤ ਨੂੰ ਵਧੀਆ ਬਣਾਓ।
ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦਾ ਜਿਹੜਾ ਸਵੀਮਿੰਗ ਪੂਲ ਹੈ, ਉਹ ਅਸੀਂ ਪੰਦਰਾਂ ਅਪ੍ਰੈਲ ਤੋਂ ਲੈ ਕੇ ਜਿਹੜਾ ਹੈਗਾ ਉਹਨੂੰ ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ ਸਾਡੇ ਆਪਣੇ ਵਿਦਿਆਰਥੀਆਂ ਲਈ ਜਾਂ ਉਹਨਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਦੇ ਬੱਚੇ ਚਾਹੁੰਦੇ ਆ ਕਿ ਅਸੀਂ ਸਵੀਮਿੰਗ ਸਿੱਖੀਏ, ਉਹਨਾਂ ਬੱਚਿਆਂ ਲਈ ਔਰ ਪਰਿਵਾਰ ਦੇ ਬਾਕੀ ਮੈਂਬਰਾਂ ਲਈ ਵੀ, ਅਤੇ ਜਾਂ ਜੇ ਕੋਈ ਹੋਰ ਵੀ, ਜਿਵੇਂ ਲੁਧਿਆਣਾ ਸ਼ਹਿਰ ਦੇ ਵਿੱਚ ਬਹੁਤ ਸਾਰੇ ਦੋਸਤ ਆ ਜਿਹੜੇ ਇਸ ਗੱਲ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਆ ਕਿ ਕੀ ਸਵੀਮਿੰਗ ਪੂਲ ਹੈ ਜਿਹੜਾ ਉਹ ਲੁਧਿਆਣਾ ਦੇ ਹੋਰ ਨਾਗਰਿਕਾਂ ਲਈ ਵੀ ਮਤਲਬ ਹੈਗਾ ਖੁੱਲ੍ਹਾ। ਅਤੇ ਮੈਂ ਦੱਸ ਦਿਆਂ ਕਿ ਜਿਹੜਾ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦਾ ਸਵੀਮਿੰਗ ਪੂਲ ਹੈ, ਉਹਨੂੰ ਅਸੀਂ ਟਾਈਮਿੰਗ ਜਿਹੜੀ ਉਹਦੀ ਉਹ ਸੈੱਟ ਕੀਤੀ ਹੋਈ ਆ ਕਿ ਸਵੇਰੇ ਜਿਹੜਾ ਹੈਗਾ ਉਹ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦੋ ਘੰਟੇ ਸਵੀਮਿੰਗ ਪੂਲ ਖੁੱਲ੍ਹਾ ਹੁੰਦਾ ਸੀ। ਇਸੇ ਤਰ੍ਹਾਂ ਹੀ ਸ਼ਾਮ ਨੂੰ ਵੀ ਅਸੀਂ ਚਾਰ ਤੋਂ ਸੱਤ ਤੱਕ ਜਿਹੜਾ ਹੈਗਾ ਉਹ ਤਿੰਨ ਘੰਟੇ ਸਵੀਮਿੰਗ ਪੂਲ ਹੈ ਜਿਹੜਾ ਉਹ ਖੁੱਲ੍ਹਾ ਹੁੰਦਾ ਪਿਆ। ਜਿਹੜੀਆਂ ਕੁੜੀਆਂ ਸਾਡੀਆਂ ਉਹ ਗਰਲਜ਼ ਵਾਲੇ ਟਾਈਮ ਦੇ ਵਿੱਚ ਜਾਂ ਜਿਹੜਾ ਫੀਮੇਲ ਦਾ ਟਾਈਮ ਆ ਉਹਦੇ ਵਿੱਚ ਜਿਹੜਾ ਛੇ ਤੋਂ ਸੱਤ ਜੈਂਟਸ ਦਾ ਟਾਈਮ ਫਿਰ ਸ਼ਾਮ ਨੂੰ ਹੈ ਅਤੇ ਪੰਜ ਤੋਂ ਛੇ ਉਹ ਵਿਦਿਆਰਥੀਆਂ ਦਾ। ਇਹ ਜਿਹੜੇ ਅਸੀਂ ਰੋਜ਼ਾਨਾ ਪੰਜ ਘੰਟੇ ਆ ਜਿਹੜੇ ਇਹ ਸਵੀਮਿੰਗ ਪੂਲ ਹੈ ਜਿਹੜਾ ਖੁੱਲ੍ਹਾ ਰਹੂਗਾ, ਸਵੇਰੇ ਦੋ ਘੰਟੇ ਅਤੇ ਸ਼ਾਮ ਨੂੰ ਤਿੰਨ ਘੰਟੇ। ਸੋ ਜੇ ਕੋਈ ਵੀ ਮਤਲਬ ਦੋਸਤ ਇਸ ਗੱਲ ਦੀ ਇਨਕੁਆਇਰੀ ਕਰਨੀ ਚਾਹੁੰਦਾ ਜਾਂ ਇੱਥੇ ਆਉਣਾ ਚਾਹੁੰਦਾ, ਤਾਂ ਉਹ ਆ ਕੇ ਸਵੀਮਿੰਗ ਪੂਲ ਦੇ ਉੱਪਰ ਸਾਡਾ ਸਟਾਫ ਹੁੰਦਾ, ਸਵੀਮਿੰਗ ਦੇ ਕੋਚ ਹੁੰਦੇ ਆ, ਹੋਰ ਸਟਾਫ ਵੀ ਅਵੇਲੇਬਲ ਹੁੰਦਾ, ਉਹਨਾਂ ਨਾਲ ਆ ਕੇ ਸੰਪਰਕ ਕਰ ਸਕਦਾ।
ਅਸੀਂ ਇੱਥੇ ਸਵੀਮਿੰਗ ਪੂਲ ਜਿਹੜਾ ਹੈਗਾ ਉਹਨੂੰ ਚਾਲੂ ਕੀਤਾ ਇਸ ਸਾਲ ਅਤੇ ਇਹ ਕੋਈ ਲਗਭਗ ਛੇ ਮਹੀਨੇ ਤੱਕ ਸਭ ਸਭ ਲਈ ਖੁੱਲ੍ਹਾ ਰਹੇਗਾ। ਸੋ ਜਿਸ ਤਰ੍ਹਾਂ ਕਿ ਯੂਨੀਵਰਸਿਟੀ ਹੈ, ਇਹਦੇ 'ਚ ਅਸੀਂ ਟੀਚਿੰਗ ਵੀ ਕਰਦੇ ਹਾਂ, ਰਿਸਰਚ ਵੀ ਕਰਦੇ ਹਾਂ ਅਤੇ ਬੱਚਿਆਂ ਵਾਸਤੇ ਜਿਹੜੀਆਂ ਖੇਡਾਂ ਨੇ ਅਤੇ ਅਕੈਡਮਿਕ ਐਕਸਲੈਂਸ ਹੈ, ਖੇਡਾਂ ਦਾ ਵੀ ਹੁਣ ਬਹੁਤ ਹੋਣਾ ਜ਼ਰੂਰੀ ਹੈ। ਸੋ ਜਿਵੇਂ ਖੇਡਾਂ ਵਾਸਤੇ ਸਾਡੇ ਕੋਲ ਇੱਥੇ ਪਲੇ ਗਰਾਊਂਡਸ ਹੈਗੇ ਨੇ। ਸਾਡੇ ਕੋਲ ਪੀ ਏ ਯੂ ਦੇ ਵਿੱਚ ਚਾਲੀ ਏਕੜ ਦੇ ਵਿੱਚ ਜਿਹੜੇ ਪਲੇ ਗਰਾਊਂਡਸ ਹੈਗੇ ਨੇ ਅਤੇ ਇਹ ਜਿਹੜੇ ਪਲੇ ਗਰਾਊਂਡਸ ਨੇ, ਆਮ ਕਰਕੇ ਜਿਵੇਂ ਹੋਕੀ ਦਾ ਪਲੇ ਗਰਾਊਂਡ ਹੈ, ਵਾਲੀਬਾਲ ਦਾ ਹੈਗਾ, ਬਾਸਕਟਬਾਲ ਹੈ, ਹੈਂਡਬਾਲ ਹੈ, ਲੋਨ ਟੈਨਿਸ ਹੈ ਅਤੇ ਇਸ ਤਰ੍ਹਾਂ ਹੀ ਇੱਦਾਂ ਇਹ ਇਹਨਾਂ ਵਾਸਤੇ ਸਾਨੂੰ ਗਰਾਊਂਡ ਚਾਹੀਦੇ ਹੁੰਦੇ ਨੇ। ਪਰ ਜਿਹੜੀ ਸਵੀਮਿੰਗ ਹੈਗੀ, ਸਵੀਮਿੰਗ ਵੀ ਇੱਕ ਬਹੁਤ ਇੰਪੋਰਟੈਂਟ ਸਪੋਰਟਸ ਐਕਟੀਵਿਟੀ ਹੈਗੀ ਹੈ। ਇਹਦੇ ਵਾਸਤੇ ਸਾਨੂੰ ਸਵੀਮਿੰਗ ਪੂਲ ਚਾਹੀਦਾ ਹੁੰਦਾ। ਸੋ ਸਾਡੇ ਪੀ ਏ ਯੂ ਦੇ ਵਿੱਚ ਬਹੁਤ ਵਧੀਆ ਸਵੀਮਿੰਗ ਪੂਲ ਬਣਿਆ ਹੋਇਆ ਅਤੇ ਅਸੀਂ ਖਾਸ ਕਰਕੇ ਧਿਆਨ ਰੱਖਦੇ ਹਾਂ ਕਿ ਸਾਡੇ ਕੋਲ ਬਹੁਤ ਤਰ੍ਹਾਂ ਦੇ ਡਿਪਾਰਟਮੈਂਟ ਹੈਗੇ ਨੇ। ਹਾਈਜੀਨਿਕਲੀ ਉਹ ਪਾਣੀ ਜਿਹੜਾ ਹੈਗਾ ਉਹ ਹਾਈਜੀਨ ਹੋਣਾ ਚਾਹੀਦਾ, ਕਿਉਂਕਿ ਉਸ ਤਰ੍ਹਾਂ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਮਤਲਬ ਵਿੱਚ ਸਵੀਮਿੰਗ ਕਰਨੀ ਹੁੰਦੀ ਹੈ। ਵੀ ਅਸੀਂ ਧਿਆਨ ਰੱਖਦੇ ਹਾਂ ਕਿ ਜਿਹੜਾ ਪਾਣੀ ਹੈਗਾ ਉਹ ਹਾਈਜੀਨ ਹੋਵੇ, ਕਿਸੇ ਦੀ ਸਿਹਤ ਦਾ ਨਾ ਨੁਕਸਾਨ ਕਰੇ, ਉਹ ਸਾਫ਼ ਸੁਥਰਾ ਹੋਵੇ। ਅਤੇ ਜਿਹੜੀ ਇਸ ਤਰ੍ਹਾਂ ਹੀ ਜਿਹੜੀ ਸਵੀਮਿੰਗ ਹੈਗੀ ਹੈ, ਕੁਛ ਅਕ ਐਕੁਐਟਿਕ ਗੇਮਸ ਕਹਿੰਦੇ, ਪਾਣੀ ਦੀਆਂ ਜਿਹੜੀਆਂ ਗੇਮਸ ਨੇ, ਉਹਨਾਂ ਵਿੱਚੋਂ ਉਹ ਸਵੀਮਿੰਗ ਜਿਹੜੀ ਹੈਗੀ ਇਹ ਇੱਕ ਬਹੁਤ ਵੱਡੀ ਗੇਮ ਹੈਗੀ ਹੈ। ਇਸ ਤਰ੍ਹਾਂ ਇੱਕ ਡਾਈਵਿੰਗ ਗੇਮ ਹੈਗੀ ਹੈ ਅਤੇ ਵਾਟਰ ਪੋਲੋ ਹੈ। ਇਹਨਾਂ ਵਾਸਤੇ ਸਵੀਮਿੰਗ ਪੂਲ ਚਾਹੀਦੇ ਹੁੰਦੇ ਨੇ। ਸੋ ਸਾਡੇ ਕੋਲ ਅਸੀਂ ਇੱਥੇ ਸਵੀਮਿੰਗ ਜਿਹੜੀ ਹੈਗੀ ਉਹ ਸਾਡੀ ਮੇਜਰ ਐਕਟੀਵਿਟੀ ਹੈਗੀ। ਇਹਦੇ ਵਿੱਚ not only ਕਿ ਇੱਕ ਤਾਂ ਲੋਕ ਲੋਕੀ ਆ ਰਹੇ ਨੇ, ਸਵੀਮਿੰਗ ਕਰਦੇ ਨੇ, ਪਰ ਇੱਥੇ ਅਸੀਂ ਟ੍ਰੇਨਿੰਗ ਵੀ ਦਿੰਦੇ ਹਾਂ, ਟੀਮਾਂ ਬਣਾਉਂਦੇ ਹਾਂ। ਜਿਵੇਂ ਸਾਡੇ ਕੋਲ ਸਕੂਲਾਂ ਦੇ ਬੱਚਿਆਂ ਦੀ ਟੀਮ ਬਣਦੀ ਹੈ, ਕਾਲਜ ਦੇ ਬੱਚੇ ਆਉਂਦੇ ਨੇ, ਸਾਡੀ ਯੂਨੀਵਰਸਿਟੀ ਦੀ ਆਪਣੀ ਟੀਮ ਹੁੰਦੀ ਹੈ ਸਵੀਮਿੰਗ ਦੀ। ਉਹ ਟੀਮ ਜਿਹੜੀ ਸਾਡੀ ਹੈਗੀ ਦੂਜੇ ਕੰਟਰੀਆਂ 'ਚ ਵੀ ਜਾਂਦੀ ਹੈਗੀ, ਇੱਥੋਂ ਸਿੱਖ ਕੇ ਦੂਜੇ ਕੰਟਰੀਆਂ ਦੇ ਵਿੱਚ ਕੰਪੀਟੀਸ਼ਨ ਵੀ ਕਰਦੇ ਨੇ। ਸਾਡੇ ਕੋਲ ਸਪੈਸ਼ਲੀ ਡਾਕਟਰ ਸ਼ਰਮਾ ਨੇ ਜਿਹੜੇ ਸਵੀਮਿੰਗ ਦੇ ਕੋਚ ਨੇ। ਸੋ ਸਾਰੀ ਟ੍ਰੇਨਿੰਗ ਅਸੀਂ ਉਹਦੇ 'ਚ ਦੇ ਰਹੇ ਹਾਂ। ਅਤੇ ਪੰਜਾਬ ਐਗਰੀਕਲਚਰ ਜਿਹੜੀ ਹੈਗੀ, ਇਹ ਪੂਲ ਅਸੀਂ ਬਹੁਤ ਵਧੀਆ ਇਹਨੂੰ ਕੋਸ਼ਿਸ਼ ਕਰਦੇ ਹਾਂ ਕਿ ਮੇਨਟੇਨ ਕਰੀਏ, ਹਾਈਜੀਨਿਕ ਰੱਖੀਏ ਅਤੇ ਨਾਲ ਨਾਲ ਇਹਦੇ 'ਚ ਇਹਦੇ ਬੜੇ ਬੈਨੀਫਿਟ ਵੀ ਨੇ ਸਵੀਮਿੰਗ ਦੇ। ਅਤੇ ਸਵੀਮਿੰਗ ਨੂੰ ਅਸੀਂ ਇਹ ਕਹਿੰਦੇ ਹਾਂ ਕਿ it's a mother of games, ਜਿੰਨੀਆਂ ਹੋਰ ਗੇਮਸ ਨੇ ਉਹਨਾਂ ਦੀ ਮਦਰ ਹੈ। ਅਤੇ ਜਿਵੇਂ ਅਸੀਂ ਕਹਿੰਦੇ ਹਾਂ ਕਿ ਜੇ ਅਸੀਂ ਕੈਲਰੀਜ਼ ਬਰਨ ਕਰਨੀ, ਅੱਜ ਕੱਲ੍ਹ ਡਾਕਟਰ ਕਹਿੰਦੇ ਕਿ ਤੁਹਾਨੂੰ ਕੈਲਰੀਜ਼ ਬਰਨ ਕਰਨੀਆਂ ਚਾਹੀਦੀਆਂ ਤਾਂ ਕਿ ਮੋਟਾਪਾ ਵਗੈਰਾ ਨਾ ਆਵੇ, ਹੋਰ ਲਾਈਫ ਸਟਾਈਲ ਡਿਜ਼ੀਜ਼ ਨਾ ਹੋਣ। ਜੇ ਅਸੀਂ ਸੌ ਮੀਟਰ ਸਵੀਮਿੰਗ ਕਰ ਲਈਏ ਅਤੇ ਅੱਠ ਸੌ ਮੀਟਰ ਦੌੜ ਲਾ ਲਈਏ ਤਾਂ ਉਹ ਬਰਾਬਰ ਹੈ। ਸੋ ਇਹ ਬਹੁਤ ਵਧੀਆ ਗੇਮ ਹੈ। ਅਤੇ ਨਾਲ ਨਾਲ ਇਹਦੇ 'ਚ ਇਹ ਵੀ ਹੁੰਦਾ ਹੈ ਕਿ ਸਵੀਮਿੰਗ ਜਿਹੜੀ ਹੈ, ਇਹ ਇੱਕ ਬਹੁਤ ਵਧੀਆ ਐਕਸਰਸਾਈਜ਼ ਹੈ। ਇਹਦੇ 'ਚ ਤੁਹਾਡੇ ਬਾਹਾਂ ਵੀ ਕੰਮ ਕਰਦੀਆਂ ਨੇ, ਪੈਰ ਵੀ ਕੰਮ ਕਰਦੇ ਨੇ, ਤੁਹਾਡੀ ਪਿੱਛੇ ਨੈਕ ਹੈ ਜਿਹੜੀ, ਇਹ ਵੀ ਮੂਵ ਕਰਦੀ ਹੈਗੀ। ਆਲਮੋਸਟ ਸਾਰੀ ਬੋਡੀ ਜਿਹੜੀ ਇਨਵੋਲਵ, ਫੁੱਲ ਐਕਸਰਸਾਈਜ਼ ਹੈਗੀ ਹੈ।
exercise.
ਇੱਕ ਹੋਰ ਵੀ ਹੈ, ਅੱਜ ਕੱਲ੍ਹ ਸਾਡੇ 'ਚ ਬਹੁਤ ਘਰਾਂ ਦੇ ਵਿੱਚ, ਬੱਚਿਆਂ ਦੇ ਵਿੱਚ ਸਾਡੇ ਸਟ੍ਰੈਸ ਬਹੁਤ ਆ ਗਈ ਅਤੇ ਟੈਨਸ਼ਨ ਬਹੁਤ ਹੋ ਗਈ, ਜਿਹੜੇ ਕਿ ਇਹ ਵਰਡ ਕਦੇ ਹੁੰਦੇ ਹੀ ਨਹੀਂ ਸੀ, ਸਟ੍ਰੈਸ ਅਤੇ ਟੈਨਸ਼ਨ ਹੁਣ ਆਮ ਕਾਮਨ ਹੋ ਗਏ ਨੇ। ਜਦੋਂ ਤੁਸੀਂ ਸਵੀਮਿੰਗ ਦੇ ਪੂਲ ਦੇ ਵਿੱਚ ਜਾਂਦੇ ਹੋ, ਵਾਟਰ 'ਚ ਜਾਂਦੇ ਹੋ, ਅਤੇ ਤੁਹਾਡੀ ਜਿਹੜੀ ਸਟ੍ਰੈਸ ਹੈ, ਟੈਨਸ਼ਨ ਹੈ, ਉਹ ਖਤਮ ਹੋ ਜਾਂਦੀ ਹੈ। ਅਤੇ ਸਟ੍ਰੈਸ ਰਿਲੀਵਰ ਵੀ ਹੈਗਾ ਇਹ। ਅਤੇ ਨਾਲ ਨਾਲ ਜਿਹੜੇ students ਨੇ ਸਾਡੇ, ਅਤੇ ਅਸੀਂ ਉਹਨਾਂ ਨੂੰ ਵੀ ਇਹੀ ਕਹਿੰਦੇ ਹਾਂ ਕਿ ਫੈਕਲਟੀ ਜਿਹੜੀ ਇਹ ਸਾਰੇ ਇੱਥੇ ਆਓ। ਅਤੇ ਦੂਜਾ ਇਹ ਵੀ ਹੈਗਾ ਕਿ ਇਹ ਜਿਹੜੇ ਅਸੀਂ ਇੱਥੇ ਸ਼ੁਰੂ ਕੀਤਾ, it's both for men and women, ਅਤੇ ਉਹ ਭਾਵੇਂ ਸਾਡੇ students ਨੇ, ਫੈਕਲਟੀ ਮੈਂਬਰ ਹੈ, ਸਟਾਫ ਮੈਂਬਰ ਹੈ, ਅਤੇ not only university ਦੇ ਹੀ ਅਤੇ ਬਾਕੀ ਵੀ ਜੇ ਸਿਟੀ ਦੇ ਲੋਕ ਨੇ, ਉਹ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਅਸੀਂ welcome ਕਰਦੇ ਹਾਂ। ਅਤੇ ਇਹਦੇ 'ਚ ਪ੍ਰੋਪਰ ਸਾਡੀਆਂ ਪ੍ਰੋਗਰਾਮ ਬਣੇ ਨੇ ਘੰਟੇ ਘੰਟੇ ਦੇ, ਸਵੇਰ ਤੋਂ ਸਵੇਰੇ ਵੀ ਹੁੰਦੇ ਨੇ, ਸ਼ਾਮ ਵੀ ਹੁੰਦੇ ਨੇ, ਅਤੇ ਮੈਨਜ਼ ਦਾ ਟਾਈਮ ਡਿਫਰੈਂਟ ਹੁੰਦਾ, ਵੂਮੈਨ ਦਾ ਡਿਫਰੈਂਟ ਹੁੰਦਾ। ਸੋ ਅਸੀਂ ਸਾਰਿਆਂ ਨੂੰ welcome ਕਰਦੇ ਹਾਂ ਯੂਨੀਵਰਸਿਟੀ ਦੇ ਵਿੱਚ। ਆਓ ਅਤੇ ਸਵੀਮਿੰਗ ਪੂਲ ਜੋ ਹੈ, ਇਹਦਾ ਆਨੰਦ ਮਾਣੋ ਅਤੇ ਬੋਡੀ ਨੂੰ ਫਿੱਟ ਰੱਖੋ।